ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਸੰਗਤੋ, ਅੱਜ ਅਸੀਂ ਚੱਲੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿੱਥੇ ਕਿ ਲਾਉਣਾ ਏ ਗੰਨੇ ਦੇ ਰਸ ਦਾ ਲੰਗਰ। ਤੁਸੀਂ ਵੇਖ ਸਕਦੇ ਹੋ ਤਿਆਰੀਆਂ ਹੋ ਚੁੱਕੀਆਂ ਨੇ ਸਾਡੀਆਂ, ਤੇ ਇੱਕ ਪਾਸੇ ਸਾਡੀ ਕਲਾੜੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਕਲਾੜੀ ਆ ਤੇ ਬਹੁਤ ਹੀ ਮਸ਼ਹੂਰ ਆ ਟਰੈਕਟਰ। ਤੁਹਾਨੂੰ ਪਤਾ ਇਹ ਸਕਾਟ ਟਰੈਕਟਰ ਆ ਜਿਹੜਾ ਕਿ ਇਹ ਸਕਾਟ ਟਰੈਕਟਰ ਆ। ਹਾਂਜੀ ਹਾਂਜੀ, ਆਪਣੇ ਵੀਰ ਨੰਦੂ ਸਿੰਘ ਰੁੜਕੀ ਵਾਲੇ। ਤੇ ਤਸਵੀਰ ਡਰਾਵੇ ਬੈਰੀ ਨੂੰ, ਰਾਜ ਕਰੇਗਾ ਖਾਲਸਾ, ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ। ਹਾਂਜੀ, ਦੇਖ ਸਕਦੇ ਹੋ ਸਕਾਟ ਟਰੈਕਟਰ ਆ ਇਹ, ਉੱਨੀ ਸੌ ਪੈਂਹਠ ਮਾਡਲ ਆ ਪੋਲੈਂਡ ਦਾ। ਤੇ ਇਸ ਤਰਫ ਤੁਸੀਂ ਵੇਖ ਰਹੇ ਹੋ ਗੰਨੇ ਦੀ ਰਸ ਦੀ ਟਰੈਲੀ ਜੋ ਕਿ ਭਰੀ ਹੋਈ ਆ। ਹਾਂਜੀ, ਗੰਨੇ ਦੀ ਰਸ ਦੀ ਟਰੈਲੀ ਜੋ ਕਿ ਭਰੀ ਹੋਈ ਆ ਐਂਟਰ ਟਰੈਕਟਰ ਦੇ ਨਾਲ। ਹਾਂਜੀ, ਹੁਣ ਤਿਆਰੀ ਆ ਬਸ ਚੱਲਣੇ ਦੀ। ਜੋਤੀ ਸਰੂਪ ਜਾ ਕੇ ਲਾਵਾਂਗੇ ਲੰਗਰ ਗੰਨੇ ਦੇ ਰਸ ਦਾ। ਦੇਖਦੇ ਆ ਉੱਥੇ ਜਾ ਕੇ ਕੀ ਪ੍ਰੋਸੈਸ ਬਣਦਾ, ਅੱਗੇ ਪਹੁੰਚ ਕੇ ਵੀ ਕੀ ਤਿਆਰੀਆਂ ਕਰਾਂਗੇ ਅੱਗੇ ਜਾ ਕੇ ਨਾ। ਵੀ ਇਸ ਤੋਂ ਤਾਂ ਅਸੀਂ ਲੰਗਰ ਲੈ ਕੇ ਰਵਾਨਾ ਹੋਣ ਲੱਗੇ ਹਾਂ, ਬਸ ਤਿਆਰੀਆਂ ਨੇ ਜੀ, ਥੋੜੇ ਸਮੇਂ ਦੇ ਵਿੱਚ ਚੱਲਣ ਵਾਲੇ ਨੇ ਟਰੈਕਟਰ। ਹਾਂਜੀ, ਇਹ ਸਕਾਟ ਟਰੈਕਟਰ ਆ ਜੋ ਕਿ ਸਲਫ ਨਾਲ ਵੀ ਸਟਾਰਟ ਹੁੰਦਾ ਤੇ ਹੈਂਡਲ ਨਾਲ। ਆ ਦੇਖ ਸਕਦੇ ਹੋ ਰੱਸੇ ਨਾਲ ਵੀ ਸਟਾਰਟ ਹੋ ਜਾਂਦਾ ਏ। ਤੇ ਜੈਗੁਆਰ ਦਾ ਲੋਗੋ ਬਹੁਤ ਵਧੀਆ ਲੱਗਿਆ ਹੋਇਆ। ਕਣੀ ਨੰਦੂ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਹਾਂ ਵੀਰ, ਆਪਾਂ ਚੱਲੇ ਆਂ ਫਿਰ ਹਨਾ ਲੰਗਰ ਲੈ ਕੇ ਹੈ।
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਚੱਲੇ ਆ ਜੀ, ਹਰ ਸਾਲ ਜਾਂਦੇ ਆ ਜੀ, ਜੋਤੀ ਸਰੂਪ ਲਾ ਰਹੇ ਆ ਜੀ ਲੰਗਰ।
ਹਾਂਜੀ ਹਾਂਜੀ ਆ ਹਾਂਜੀ ਹਾਂਜੀ
ਬਾਬਿਆਂ ਦੀ ਕਿਰਪਾ ਮਾਰੋ ਮਾਰ ਹੈ ਜੀ, ਜੈ ਜੈਕਾਰ ਹੈ ਜੀ।
ਹਾਂਜੀ ਹਾਂ, ਦੇਖ ਲਓ ਜੀ ਸਿੰਘ ਦੀ ਫਿਰ ਫਤਿਹ ਆ ਇਹ।
ਹਾਂਜੀ ਹਾਂ।
ਕਹਿੰਦੇ ਆਏ ਸਾਲ ਲੈ ਕੇ ਜਾਂਦੇ ਲੰਗਰ, ਹੁਣ ਐਤਕੀ ਵੀ ਚੱਲਦੇ ਲੈ ਕੇ। ਹੁਣ ਬਾਕੀ ਆਪਣੇ ਦੇਖੋ ਸਾਰੇ ਵੀਰ ਆ ਰਹੇ ਨੇ। ਤੇ ਸਤਿ ਸ੍ਰੀ ਅਕਾਲ ਵੀਰੇ। ਤੇ ਇੱਧਰ ਬਾਈ ਆਪਣਾ ਦਲੇਰਾ ਸਿੰਘ ਟਰੈਕਟਰ ਨੂੰ ਸਟਾਰਟ ਕਰ ਲਿਆ ਏ, ਤੇ ਇਸ ਦੇ ਨਾਲ ਦੋ ਟਰੈਲੀਆਂ ਪਾਈਆਂ ਹੋਈਆਂ, ਉਹਨਾਂ ਨੂੰ ਦਿਖਾਉਂਦੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ। ਆਹ ਦੇਖੋ ਜੀ, ਦੋ ਟਰੈਲੀਆਂ ਪਾਈਆਂ ਹੋਈਆਂ ਨੇ ਤੇ ਤਰਪਾਲ ਵਗੈਰਾ ਪਾਈ ਹੋਈ ਹੈ ਚੰਗੀ ਤਰ੍ਹਾਂ, ਤੇ ਲੋਹੇ ਦੇ ਚੁੱਲ੍ਹੇ ਨੇ। ਆਹ ਦੇਖੋ ਸਾਰਾ ਸਮਾਨ ਆ ਸਾਡਾ ਪੂਰਾ। ਤੇ ਹੁਣ ਅੱਗੇ ਪਹੁੰਚਦੇ ਆ। ਪਿੱਛੇ ਆਪਾਂ ਨੇ ਲਾਲ ਝੰਡੀਆਂ ਕੱਪੜਾ ਬੰਨਿਆ ਹੋਇਆ ਏ, ਸੰਕੇਤ ਨਿਸ਼ਾਨੀ।
ਵੀ ਥੋੜਾ ਜਿਹਾ ਫਰਕ ਰੱਖੋ ਜੀ ਕੋਈ ਵੀ ਗੱਡੀ ਕਾਰ ਵਾਲਾ। ਵੈਸੇ ਹੁਣ ਮੌਸਮ ਸਾਫ਼ ਹੋ ਚੁੱਕਾ ਹੈ, ਜਿਵੇਂ ਕਿ ਧੁੱਪ ਵਗੈਰਾ ਨਿਕਲ ਗਈ ਆ ਤੇ ਲੋਹੜੀ ਦਾ ਦਿਨ ਅੱਜ। ਲੋਹੜੀ ਦੇ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਆਪਣਾ ਟਰੈਕਟਰ ਆਪਣੇ ਚਾਲੇ ਪਾ ਲਏ ਨੇ, ਹੁਣ ਤੁਰ ਪਏ ਨੇ ਟਰੈਕਟਰ ਆਪਣੇ। ਹਾਂਜੀ, ਤੇ ਆਪਣਾ ਇਹ ਤੁਸੀਂ ਵੇਖ ਸਕਦੇ ਹੋ ਕੁਲਾੜੀ ਆਪਣੀ ਸਕਾਊਟ ਟਰੈਕਟਰ ਨਾਲ। ਉਹ ਹਾਂਜੀ, ਆਪਣਾ ਇਹ ਸਕਾਊਟ ਟਰੈਕਟਰ ਹੈ ਵੀ ਹੁਣ ਆਪਾਂ ਨੇ ਸਟਾਰਟ ਕਰ ਲੈਣਾ ਜੀ। ਕਰੋ ਜੀ ਫਿਰ ਟਰੈਕਟਰ ਸਟਾਰਟ ਕਰੋ ਜੀ ਸਟਾਰਟ ਫਿਰ। ਹਾਂਜੀ ਹਾਂ ਜੀ, ਟਰੈਕਟਰ ਸਟਾਰਟ ਕਰ ਲਿਆ, ਤੁਸੀਂ ਵੇਖ ਸਕਦੇ ਹੋ। ਕਰੋ ਜੀ, ਕਰੋ ਸਟਾਰਟ ਫਿਰ, ਮਾਰੋ ਹੈਂਡਲ। ਉਹ ਕਰੋ ਫਿਰ ਸਟਾਰਟ ਬਾਈ ਅਵਤਾਰ। ਹਾਂ ਵੀਰੇ, ਕਰੋ ਜੀ ਸਟਾਰਟ ਫਿਰ ਟਰੈਕਟਰ ਨੂੰ। ਹਾਂਜੀ, ਆਪਣਾ ਦੇਖੋ ਹੁਣ। ਹਾਂਜੀ, ਹੋ ਗਿਆ ਟਰੈਕਟਰ ਸਟਾਰਟ ਆਪਣਾ। ਸਕਾਊਟ ਦਾ ਪਾਲੇ ਝਟਕੇ ਜ ਮਾੜਾ ਹੈਂਡਲ ਮਾਰੇ ਜਦੋਂ ਸਟਾਰਟ ਆ, ਸਲਫ ਵਾਂਗੂ ਹੀ ਆ ਜੀ। ਲੈ ਲਓ, ਇਹ ਡਬਲ ਕਲੱਚਾਂ ਵਾਲੇ ਜੀ। ਇਹ ਇੱਕ ਇੱਕ ਗੇਅਰ ਦੇ ਨਾਲ ਹਾਈ ਲੋ ਗੇਅਰ ਸਾਰੇ ਪੈਂਦੇ ਨੇ ਇਸ ਦੇ ਵਿੱਚ। ਹਾਂਜੀ, ਫਿਰ ਜੈਕਾਰਾ ਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖੀ ਵੀਰੇ, ਜੈਕਾਰਾ ਛੱਡੋ। ਹਾਂਜੀ, ਟਰੈਕਟਰ ਆਪਣਾ ਸਟਾਰਟ ਹੋਇਆ ਏ, ਚੱਲ। ਸਤਿ ਸ੍ਰੀ ਅਕਾਲ। ਚਲੋ ਮੇਰਾ ਉਹ ਸਾਈਡ ਤੇ ਜਾ, ਮੇਰੇ ਨਾਲ ਤਾਂ ਇੱਕ ਸਾਈਡ ਤੇ ਆ, ਵੀਡੀਓ ਬਣਾ ਰਹੇ ਯਾਰ। ਹਾਂਜੀ ਫਿਰ ਚੱਲੋ ਫਿਰ ਸੰਗਤ। ਹਾਂਜੀ, ਆਪਣਾ ਚਾਲੇ ਪਾ ਲਿਆ ਆਪਣਾ ਟਰੈਕਟਰ, ਤੁਰ ਪਏ ਨੇ ਆਪਣੇ ਜੀ, ਦੇਖ ਸਕਦੇ ਹੋ ਤੁਸੀਂ। ਚੱਲੋ ਫਿਰ, ਚਲੋ ਚਲੋ ਫਿਰ, ਕੱਢੋ ਟਰੈਕਟਰ। ਹਾਂਜੀ, ਆਪਣੇ ਟਰੈਕਟਰ ਚੱਲ ਪਏ ਨੇ। ਤੇ ਹੋਰ ਕਿਆ ਨਹੀਂ, ਚਲੋ ਫਿਰ। ਹਾਂ, ਚੱਲੋ, ਲੰਗਰ ਲੈ ਕੇ ਚੱਲਦੇ ਆਪਾਂ ਫਿਰ। ਹਾਂਜੀ ਹਾਂਜੀ ਹਾਂਜੀ, ਆਪਣੇ ਤਾਇਆ ਜੀ ਇੱਧਰ ਜਸਵੰਤ ਸਿੰਘ ਜੀ, ਇਹਨਾਂ ਕੋਲ ਹੈਗਾ ਜੀ ਜਿਹੜਾ ਗੰਨੇ ਵਾਲਾ ਟਰੈਕਟਰ, ਗੰਨੇ ਜਿਸ ਵਿੱਚ ਗੰਨਾ ਲੋਡ ਕੀਤਾ ਹੋਇਆ। ਕਰ ਲਓ ਫਿਰ ਅੱਗੇ ਕਰ ਲਓ, ਸਾਈਡ ਦੇ ਦਿਓ ਕਾਰ ਨੂੰ ਜੀ।
ਤੇ ਤਾਇਆ ਜੀ ਸਾਡੇ ਕੱਲ੍ਹ ਆਪਣਾ ਟਰੈਕਟਰ, ਇਹਨਾਂ ਨੇ ਵੀ ਆਪਣਾ ਇੰਟਰ ਸਟਾਰਟ। ਸਾਰੇ ਟਰੈਕਟਰ ਸਾਡੇ ਫੇਮਸ ਨੇ ਪੂਰੇ ਇਹ। ਹਾਂਜੀ ਹਾਂ, ਇਹ ਵੀ ਪੂਰਾ ਵਧੀਆ ਟਰੈਕਟਰ ਇੰਟਰਨੈਸ਼ਨਲ ਹੈ ਜੋ ਕਿ। ਤੇ ਹੁਣ ਆਪਣਾ ਚਾਲਾ ਪਾ ਲਿਆ, ਆਪਾਂ ਚੱਲੇ ਜੀ ਅੱਗੇ, ਪਹੁੰਚਦੇ ਆ ਫਿਰ। ਬਾਕੀ ਪਹੁੰਚਦੇ ਹੁਣ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚ ਕੇ ਵੀਡੀਓ ਬਣਾਵਾਂਗੇ ਬਾਕੀ ਦੀ ਆਪਾਂ, ਹਨਾ ਜੀ। ਤੇ ਆਪਾਂ ਇੱਥੋਂ ਲੰਗਰ ਲੈ ਕੇ ਚੱਲੇ ਆਪਣੇ ਟਰੈਕਟਰ। ਹਾਂਜੀ, ਆਪਣਾ ਲੰਗਰ ਦੀਆਂ ਟਰੈਕਟਰ ਟਰਾਲੀਆਂ ਪਹੁੰਚ ਗਈਆਂ ਨੇ। ਤੁਸੀਂ ਵੇਖ ਸਕਦੇ ਹੋ ਜੋਤੀ ਸਰੂਪ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਸੰਗਰਾਂਦ ਦੇ ਦਿਹਾੜੇ ਤੇ ਲੰਗਰ ਲੱਗਣਾ ਇੱਥੇ ਗੰਨੇ ਦੇ ਰਸ ਦਾ। ਵੇਖ ਸਕਦੇ ਹੋ ਆਪਣੇ ਟਰੈਕਟਰ ਟਰੈਲੀ, ਟਰੈਲੀ ਵਿੱਚ ਗੰਨਾ ਲੋਡ ਕੀਤਾ ਹੋਇਆ ਜਿਵੇਂ ਕਿ, ਤੇ ਘਲਾੜੀ, ਵੱਡੀ ਘਲਾੜੀ ਹੈ ਇਹ ਫੋਰ ਟਰੈਕਟਰ ਦੇ ਨਾਲ ਸੈਂਤੀ ਦਾ ਸਕਾਊਟ ਟਰੈਕਟਰ। ਵੇਖ ਸਕਦੇ ਹੋ ਸਾਰਾ ਹੀ ਇਕੱਠਾ ਕੀਤਾ ਹੋਇਆ ਸਮਾਨ, ਟਰੈਕਟਰ ਟਰਾਲੀਆਂ ਸਾਰੇ ਸੰਦ ਸਹੇੜਾ। ਪਹੁੰਚ ਗਏ ਜੋਤੀ ਸਰੂਪ ਸਾਹਿਬ ਪਿੰਡ ਤੋਂ। ਇਹ ਆਪਣਾ ਜਿਹੜੇ ਕਿ ਟਰੈਕਟਰ ਟਰਾਲੀਆਂ ਸਾਰੀਆਂ ਖੜੀਆਂ ਨੇ, ਤੁਸੀਂ ਵੇਖ ਸਕਦੇ ਹੋ। ਸਵੇਰੇ ਆਪਣਾ ਲੰਗਰ ਸਟਾਰਟ ਹੋ ਜਾਣਾ ਗੰਨੇ ਦੇ ਰਸ ਦਾ। ਬਾਕੀ ਦੇਖਦੇ ਹਾਂ ਕਿਵੇਂ ਪ੍ਰੋਸੀਜਰ ਆ, ਖੀਰ ਬਣਾਉਣੀ ਹੈ ਜਾਂ ਕੀ ਕਰਨਾ ਏ ਜਾਂ ਗੰਨੇ ਦੇ ਰਸ ਦਾ ਲੰਗਰ ਚਲਾਉਣਾ, ਉਹ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਜਿਵੇਂ ਕਿ ਆਪਣੇ ਵੱਡੇ ਵੱਡੇ ਦੇਗੇ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਆਪਣੇ ਪਿੰਡ ਰੁੜਕੀ ਦੀ ਸੰਗਤ ਆ ਜੋ ਕਿ ਲੈ ਕੇ ਆਈ ਆ ਸੇਵਾ। ਸੇਵਾ ਵੀ ਵਾਹਿਗੁਰੂ ਕਿਰਪਾ, ਜਦੋਂ ਤੱਕ ਵਾਹਿਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ, ਜਦੋਂ ਤੱਕ ਕੁਝ ਨਹੀਂ ਹੈਗਾ। ਇਹ ਮਹਾਰਾਜ ਸੱਚੇ ਪਾਤਸ਼ਾਹ, ਜਿਹੜੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਆ, ਉਸ ਜਗ੍ਹਾ ਤੇ ਪਹੁੰਚੇ ਹੋਏ ਆ ਅੱਜ। ਇਸ ਜਗ੍ਹਾ ਤੇ ਲੰਗਰ ਲੈ ਕੇ ਆਏ ਹੋਏ ਨੇ ਪਿੰਡ ਰੁੜਕੀ ਤੋਂ ਆਪਣੇ ਵੀਰ। ਇਹ ਮਾਲਕ ਸੱਚੇ ਪਾਤਸ਼ਾਹ ਆਪੀ ਸੇਵਾ ਲੈ ਆਉਂਦਾ ਥੋੜੀ ਥੋੜੀ ਸਾਰਿਆਂ ਤੋਂ। ਸਭ ਤੋਂ ਮਹਿੰਗੀ ਆਰ ਵਰਲਡ ਦੇ ਵਿੱਚ ਮਹਿੰਗੀ ਧਰਤੀ ਹੈ, ਦੁਨੀਆ ਤੋਂ ਸਭ ਤੋਂ ਮਹਿੰਗੀ ਧਰਤੀ, ਜਿਸ ਜਗ੍ਹਾ ਤੇ ਨਾ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀਗਾ। ਟੋਡਰ ਮੱਲ ਨੇ ਇਸ ਜਗ੍ਹਾ ਅੱਸੀ ਅਰਬ ਦੇ ਕਰੀਬ ਉਸ ਸਮੇਂ ਇਸ ਜਗ੍ਹਾ ਦੀ ਕੀਮਤ ਅਦਾ ਕੀਤੀ ਸੀਗੀ। ਉਸ ਜਗ੍ਹਾ ਤੇ ਪਹੁੰਚੇ ਹੋਏ ਆ, ਆਏ ਸਾਲ ਲੈ ਕੇ ਆਉਂਦੇ ਆ ਲੰਗਰ। ਦੇਖ ਸਕਦੇ ਹੋ ਆਪਣੇ ਸਾਰੇ ਹੀ ਸੰਦ ਸੇੜੇ ਖੜੇ ਇਸ ਜਗ੍ਹਾ ਤੇ। ਇਹ ਹੈਗਾ ਜੀ ਆਪਣਾ ਸੈਂਤੀ ਦਾ ਟਰੈਕਟਰ ਸਕਾਊਟ, ਤੇ ਇੱਕ ਪਾਸੇ ਫੋਰ ਟਰੈਕਟਰ ਆ ਤੇ ਇੱਕ ਪਾਸੇ ਐਂਟਰ ਟਰੈਕਟਰ ਆ। ਸਾਰੇ ਹੀ ਟਰੈਕਟਰ ਫੇਮਸ ਨੇ ਸਾਰੇ ਇਹ। ਇਹ ਵਾਹਿਗੁਰੂ ਦੀ ਕਿਰਪਾ ਹੈ, ਜਿਹੜੀਆਂ ਨਿਸ਼ਾਨੀਆਂ ਨੇ ਰੱਖੀਆਂ ਹੋਈਆਂ ਸਾਂਭ ਕੇ ਅੱਜ ਵੀ। ਤੇ ਆਪਣੀ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ, ਕਰ ਲਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬਾਕੀ ਆਪਾਂ ਸਵੇਰੇ ਦਿਖਾਵਾਂਗੇ ਜਦ ਲੰਗਰ ਸਟਾਰਟ ਹੋਊਗਾ ਜੀ।